ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਾਬੂਦਾਣੇ ਦੀ ਖੀਰ। ਤੇ ਆਓ ਅਸੀਂ ਫਿਰ ਸਾਬੂਦਾਣੇ ਦੀ ਖੀਰ ਬਣਾਉਣਾ ਸ਼ੁਰੂ ਕਰੀਏ। ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ। ਇੱਕ ਕੌਲੀ ਆਪਾਂ ਸਾਬੂਦਾਣੇ ਦੀ ਲਈ ਸੀ, ਉਹਨੂੰ ਅਸੀਂ ਭਿੱਜਣੇ ਪਾ ਕੇ ਰੱਖ ਦਿੱਤਾ ਸੀ 1 ਘੰਟੇ ਦੇ ਲਈ। 1 ਘੰਟੇ ਬਾਅਦ ਅਸੀਂ ਦੇਖਿਆ ਜਿਹੜਾ ਸਾਡਾ ਸਾਬੂਦਾਣਾ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਫੁੱਲ ਕੇ ਤਿਆਰ ਹੋ ਚੁੱਕਾ ਹੈ। ਜਦੋਂ ਅਸੀਂ ਸਾਬੂਦਾਣੇ ਵਿੱਚ ਪਾਣੀ ਪਾਣਾ ਹੈ, ਇੰਨਾ ਕੁ ਪਾਣਾ ਹੈ ਕਿ ਸਾਬੂਦਾਣਾ ਉਹਦੇ ਵਿੱਚ ਡੁੱਬ ਜਾਵੇ। ਤੇ ਨਾਲ ਹੀ ਅਸੀਂ ਇੱਕ ਸਾਈਡ ਤੇ ਦੁੱਧ ਨੂੰ ਗਰਮ ਰੱਖ ਦਿੱਤਾ ਹੈ। ਇੱਥੇ ਅਸੀਂ 1 ਕਿਲੋ ਦੇ ਕਰੀਬ ਦੁੱਧ ਲਿਆ ਹੈ। ਜਿਹੜੀ ਆਪਾਂ ਖੀਰ ਹੈ 1 ਕਿਲੋ ਦੁੱਧ ਦੀ ਬਣਾ ਕੇ ਤਿਆਰ ਕਰਨੀ ਹੈ, ਥੋੜ੍ਹੀ ਆਪਾਂ ਜ਼ਿਆਦਾ ਬਣਾਉਣੀ ਹੈ। ਜਿੰਨੀ ਦੇਰ ਤੱਕ ਦੁੱਧ ਨੂੰ ਉਬਾਲਾ ਆਉਂਦਾ ਹੈ, ਇੱਧਰ ਅਸੀਂ ਡਰਾਈ ਫਰੂਟ ਕੱਟ ਕੇ ਤਿਆਰ ਕਰ ਲੈਂਦੇ ਹਾਂ। ਬਦਾਮ, ਕਾਜੂ, ਪਿਸਤਾ, ਸੋਗੀ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ, ਤੁਹਾਨੂੰ ਜਿਹੜਾ ਜਿਹੜਾ ਡਰਾਈ ਫਰੂਟ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੋ। ਤੇ ਸਾਰੇ ਡਰਾਈ ਫਰੂਟ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ।
ਡਰਾਈ ਫਰੂਟ ਜਿਹੜਾ ਹੈਗਾ ਅਸੀਂ ਸਾਰਾ ਕੱਟ ਲਿਆ ਹੈ ਤੇ ਦੂਸਰੀ ਸਾਈਡ ਤੇ ਆਪਾਂ ਦੇਖਾਂਗੇ ਜਿਹੜਾ ਦੁੱਧ ਹੈ ਇਹ ਵੀ ਰੇਜੇ ਪੈ ਚੁੱਕਾ ਹੈ। ਇਹ ਵਾਲੀ ਸਟੇਜ ਤੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਸਾਬੂਦਾਨਾ। ਜਿਹੜਾ ਆਪਾਂ ਸਾਬੂਦਾਨਾ ਭਿੱਜਣੇ ਪਾ ਕੇ ਰੱਖਿਆ ਹੋਇਆ ਹੈ, ਇਹਨੂੰ ਹੁਣ ਅਸੀਂ ਪਾ ਦਿੰਦੇ ਹਾਂ ਪਤੀਲੇ ਦੇ ਵਿੱਚ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਰਿਝਾਵਾਂਗੇ। ਜਿੰਨੀ ਇਹ ਜਿਹੜੀ ਖੀਰ ਸਾਡੀ ਰਿੱਝੇਗੀ, ਉਨੀ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਆਪਾਂ ਨਾ ਪਹਿਲਾਂ ਥੋੜ੍ਹਾ ਜਿਹਾ ਦੁੱਧ ਸਾਈਡ ਤੇ ਕੱਢਿਆ ਸੀ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਕੇਸਰ ਪਾ ਦਿੱਤਾ ਸੀਗਾ। ਤੇ ਦੇਖੋ ਜਿਹੜਾ ਇਹਦਾ ਕਲਰ ਹੈ, ਆਪਾਂ ਥੋੜ੍ਹਾ ਜਿਹਾ ਕੇਸਰ ਵਾਲਾ ਦੁੱਧ ਇਹਦੇ ਵਿੱਚ ਪਾਵਾਂਗੇ। ਪਹਿਲਾਂ ਤੋਂ ਹੀ ਸਾਈਡ ਤੇ ਕੱਢ ਕੇ ਦੋ ਚਾਰ ਪੱਤੀਆਂ ਕੇਸਰ ਦੀਆਂ ਪਾ ਦੇਵਾਂਗੇ ਤੇ ਉਹਦੇ ਨਾਲ ਜਿਹੜਾ ਕਲਰ ਹੈ ਖੀਰ ਦਾ ਬਹੁਤ ਜ਼ਿਆਦਾ ਸੋਹਣਾ ਆਏਗਾ। ਤੇ ਇਹਨੂੰ ਆਪਾਂ ਹੁਣ 5-10 ਮਿੰਟ ਰਿਝਾਵਾਂਗੇ।
ਚੌਲਾਂ ਦੀ ਖੀਰ ਤੇ ਤੁਸੀਂ ਬਹੁਤ ਵਾਰ ਖਾਧੀ ਹੋਏਗੀ, ਪਰ ਜਦੋਂ ਤੁਸੀਂ ਸਾਬੂਦਾਣੇ ਦੀ ਖੀਰ ਖਾਓਗੇ ਤੁਹਾਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗੇਗੀ। ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਦੇਖੋ ਇੱਧਰ ਜਿਹੜੀ ਸਾਡੀ ਖੀਰ ਰਿੱਝ ਚੁੱਕੀ ਹੈ ਤੇ ਹੁਣ ਅਸੀਂ ਜਿਹੜਾ ਡਰਾਈ ਫਰੂਟ ਹੈਗਾ ਇਹਨੂੰ ਅਸੀਂ ਫਰਾਈ ਕਰ ਲਵਾਂਗੇ। ਪਹਿਲਾਂ ਅਸੀਂ ਇੱਕ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਡਰਾਈ ਫਰੂਟ ਨੂੰ ਕਰਾਂਗੇ ਫਰਾਈ। ਸਾਰਾ ਜਿਹੜਾ ਡਰਾਈ ਫਰੂਟ ਹੈ ਹਲਕਾ ਜਿਹਾ ਆਪਾਂ ਫਰਾਈ ਕਰਕੇ ਹੀ ਪਾਵਾਂਗੇ ਖੀਰ ਦੇ ਵਿੱਚ।
ਡਰਾਈ ਫਰੂਟ ਜਦੋਂ ਹਲਕਾ ਜਿਹਾ ਲਾਲ ਹੋ ਜਾਏਗਾ ਭੁੱਜ ਕੇ, ਫਿਰ ਅਸੀਂ ਇਹਨੂੰ ਪਾ ਦੇਵਾਂਗੇ ਇੱਧਰ ਖੀਰ ਵਾਲੇ ਪਤੀਲੇ ਦੇ ਵਿੱਚ। ਸੋਗੀ ਵੀ ਆਪਾਂ ਨਾਲ ਹੀ ਭੁੰਨ ਲਈ ਸੀ ਤੇ ਇਹ ਧਿਆਨ ਰੱਖਣਾ ਕਿ ਸੋਗੀ ਜਿਹੜੀ ਕਾਲੀ ਨਾ ਹੋਵੇ, ਹਲਕਾ ਜਿਹਾ ਹੀ ਆਪਾਂ ਡਰਾਈ ਫਰੂਟ ਭੁੰਨ ਕੇ ਪਾਣਾ ਹੈ। ਤੇ ਦੇਖੋ ਜਿਹੜੀ ਸਾਡੀ ਖੀਰ ਹੈ ਇਹ ਵੀ ਕਾਫੀ ਸੰਘਣੀ ਹੋ ਚੁੱਕੀ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਪਾ ਲਵਾਂਗੇ ਅਸੀਂ ਆਪਣੇ ਸਵਾਦ ਦੇ ਅਨੁਸਾਰ। ਇੱਥੇ ਅਸੀਂ ਇੱਕ ਛੋਟੀ ਜਿਹੜੀ ਕੌਲੀ ਆ ਉਹ ਖੰਡ ਦੀ ਲਈ ਹੈ। ਜੇ ਤੁਸੀਂ ਮਿੱਠਾ ਥੋੜ੍ਹਾ ਵੱਧ ਪਸੰਦ ਕਰਦੇ ਹੋ ਤਾਂ ਤੁਸੀਂ ਥੋੜ੍ਹਾ ਵੱਧ ਮਿੱਠਾ ਵੀ ਪਾ ਸਕਦੇ ਹੋ। ਥੋੜ੍ਹੀ ਦੇਰ ਖੰਡ ਪਾਉਣ ਤੋਂ ਬਾਅਦ ਥੋੜ੍ਹੀ ਦੇਰ ਹੀ ਅਸੀਂ ਇਹਨੂੰ ਪਕਾਉਣਾ ਹੈ।
ਥੋੜ੍ਹੀ ਦੇਰ ਖੀਰ ਨੂੰ ਪਕਾਉਣ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਇੱਧਰ ਜਿਹੜੀ ਸਾਡੀ ਸਾਬੂਦਾਣੇ ਵਾਲੀ ਖੀਰ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਖੀਰ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਬੂਦਾਣੇ ਦੀ ਖੀਰ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।